ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 100 ਵੋਟਾਂ ਦਾ ਦੌਰ ਚੱਲ ਰਿਹਾ ਤੇ ਕਈ ਥਾਵਾਂ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਜਿਵੇਂ ਖਾਸ ਕਰਕੇ ਡਿਬੇਟ ਜਿਹੜੀ ਆ ਉਹ ਮੇਨ ਮੁੱਦਾ ਬਣਾਇਆ ਗਿਆ ਡਿਬੇਟ ਨੂੰ ਕਿ ਆਮ ਲੋਕਾਂ ਦੀ ਜਿਹੜੀ ਆ ਕਈ ਥਾਵਾਂ ਦੇ ਉੱਤੇ ਇਕੱਠੇ ਕਰਕੇ ਕਾਲੀ ਕਾਂਗਰਸੀ ਭਾਜਪਾ ਕਿਸਾਨ ਆਗੂ ਜਾਂ ਆਪ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਵਾਲੇ ਜਿਹੜੇ ਆ ਉਹਨਾਂ ਦੇ ਆਪਸ ਵਿੱਚ ਆਮ ਲੋਕਾਂ ਦੀ ਡਿਬੇਟ ਕਰਾਈ ਜਾਂਦੀ ਆ ਪਰ ਉਹ ਡਿਬੇਟ ਦੇ ਵਿੱਚੋਂ ਨਿਕਲਦਾ ਕੀ ਆ ਕੋਈ ਉਹਦਾ ਰਿਜ਼ਲਟ ਜਾਂ ਕੁਝ ਨਿਕਲਦਾ ਹੋਵੇ ਯਾਰ ਜੇ ਡਿਬੇਟ ਕਰਾਉਣੀ ਆ ਤਾਂ ਲੀਡਰਾਂ ਦੀ ਕਰਾਓ ਪਤਾ ਲੱਗੇ ਜਦੋਂ ਲੀਡਰਾਂ ਦੀ ਡਿਬੇਟ ਕਰਾਉਣੀ ਹੁੰਦੀ ਆ ਉਦੋਂ ਤਾਂ ਲੀਡਰਾਂ ਨੂੰ ਬਾਹ ਦਿੱਤਾ ਜਾਂਦਾ ਕਮਰਿਆਂ ਦੇ ਵਿੱਚ ਉਦੋਂ ਸੋਫਿਆਂ ਦੇ ਉੱਤੇ ਬਾਹ ਦਿੱਤਾ ਜਾਂਦਾ ਲੀਡਰਾਂ ਨੂੰ ਕਿ ਹਾਂ ਭਾਈ ਇੱਥੇ ਬੜੇ ਵਧੀਆ ਤਰੀਕੇ ਨਾਲ ਜਿਹੜੀ ਆ ਡਿਬੇਟ ਹੋਊਗੀ ਤੇ ਉਹਨਾਂ ਨੂੰ ਉਹੀ ਸਵਾਲ ਕੀਤਾ ਜਾਂਦੇ ਆ ਕਈ ਵਾਰਾਂ ਕਿ ਜਿਹੜੇ ਸਵਾਲ ਉਹਨਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਪਰ ਜਿਹੜੇ ਆਮ ਲੋਕ ਆ ਜਦੋਂ ਆਮ ਲੋਕਾਂ ਦੀ ਡਿਬੇਟ ਜਿਹੜੀ ਆ ਕੀਤੀ ਜਾਂਦੀ ਆ ਆਮ ਲੋਕਾਂ ਦੀ ਡਿਬੇਟ ਦੇ ਵਿੱਚ ਜਿਹੜੀ ਲੜਾਈ ਹਮੇਸ਼ਾ ਜਿਹੜੀ ਆ ਉਹ ਹੋਊਗੀ ਕਿਉਂ ਹੋਊਗੀ ਕਿਉਂਕਿ ਨਿਜੀ ਜਿਹੜਾ ਉਸ ਡਿਬੇਟਾਂ ਨੂੰ ਨਿਜੀ ਬਣਾ ਦਿੱਤਾ ਜਾਂਦਾ ਕਿ ਜਿਹੜੇ ਆਪਸ ਵਿੱਚ ਗਰਾਊਂਡ ਲੈਵਲ ਤੇ ਲੋਕ ਆ ਉਹ ਇਸ ਹੱਦ ਤੱਕ ਜਿਹੜਾ ਉਹਨਾਂ ਨੂੰ ਮਤਲਬ ਆਪਸ ਵਿੱਚ ਨਿਜੀ ਹੋ ਜਾਂਦੇ ਆ ਕਿ ਤੂੰ ਕਾਲੀ ਆ ਤੂੰ ਕਾਂਗਰਸੀ ਆ ਤੂੰ ਭਾਜਪਾ ਆਣਾ ਤੂੰ ਫਲਾਨਾ ਤੂੰ ਫਲਾਨਾ ਤੂੰ ਫਲਾਨਾ ਆ ਆਮ ਆਦਮੀ ਪਾਰਟੀ ਵਾਲਾ ਤੇ ਆਪ ਲੀਡਰ ਉੱਤੇ ਬੈਠੇ ਇੱਕੋ ਥਾਲੀ ਚ ਰੋਟੀ ਤੇ ਥੱਲੇ ਲੋਕਾਂ ਨੂੰ ਡਿਬੇਟਾਂ ਦੇ ਨਾਮ ਤੇ ਜਿਹੜਾ ਵੱਧ ਤੋਂ ਵੱਧ ਲੜਾ ਦਿੱਤਾ ਜਾਂਦਾ ਕਿ ਆਪਸ ਵਿੱਚ ਇੰਨਾ ਜਿਹੜਾ ਰੋ ਪੈਦਾ ਕਰ ਦਿੱਤਾ ਜਾਂਦਾ ਭਾਈ ਜੇ ਤੁਸੀਂ ਡਿਬੇਟ ਕਰਾਉਣੀ ਆ ਤਾਂ ਸੰਗਤ ਨੂੰ ਇਕੱਠਾ ਕਰੋ ਸੰਗਤ ਨੂੰ ਇਕੱਠਾ ਕਰਕੇ ਡਿਬੇਟ ਕਰਾਓ ਸਾਹਮਣੇ ਬਹੁਤ ਲੀਡਰ ਤੇ ਸਵਾਲ ਪੁੱਛੇ ਸੰਗਤ ਸੰਗਤ ਦੇ ਵਿੱਚੋਂ ਨੌਜਵਾਨ ਹੋਣ ਬਿਰਗ ਹੋਣ ਮਾਤਮਾ ਹੋਣ ਭੈਣਾ ਹੋਣ ਸਾਰੀਆਂ ਆਪਦੇ ਦਿਲ ਦੀ ਆਵਾਜ਼ ਆ ਜਿਹੜੀ ਦਿਲ ਦੇ ਵਿੱਚ ਸਵਾਲ ਆ ਉਹ ਲੀਡਰਾਂ ਤੋਂ ਪੁੱਛਣ ਤੇ ਲੀਡਰ ਦੇਣ ਉਹਨਾਂ ਦੇ ਜਵਾਬ ਆ ਫੇਰ ਡਿਬੇਟ ਦਾ ਸਵਾਦ ਆਉਂਦਾ ਪਰ ਡਿਬੇਟ ਸਿਰਫ ਤੇ ਸਿਰਫ ਹੁਣ ਆਪਸੀ ਰੰਜਸ਼ਾਂ ਜਿਹੜੀਆਂ ਪੈਦਾ ਕਰ ਰਹੀ ਆ ਆਪਸੀ ਲੜਾਈ ਜਿਹੜੀ ਆ ਵਧਾ ਰਹੀ ਆ ਆਪਸੀ ਟਕਰਾਰ ਜਿਹੜਾ ਵਧਾਇਆ ਜਾਂਦਾ ਸੋ ਹੱਥ ਜੋੜ ਕੇ ਬੇਨਤੀ ਆ ਆਮ ਲੋਕਾਂ ਨੂੰ ਵੀ ਕਿ ਡਿਬੇਟਾਂ ਦੇ ਵਿੱਚ ਇੱਕ ਦੂਜੇ ਤੇ ਚੜ ਚੜ ਕੇ ਚੜ ਚੜ ਕੇ ਇੱਕ ਦੂਜੇ ਦੇ ਉੱਤੇ ਜਿਹੜਾ ਤੁਸੀਂ ਗੱਲਾਂ ਕਰਦੇ ਹੋ ਜਵਾਬ ਦਿੰਦੇ ਹੋ ਸਵਾਲ ਕਰਦੇ ਹੋ ਜਵਾਬ ਦਿੰਦੇ ਹੋ ਸਹਿਜ ਮਤੇ ਤਰੀਕੇ ਨਾਲ ਸ਼ਾਂਤਮਈ ਤਰੀਕੇ ਨਾਲ ਇੱਕ ਥਾਂ ਤੇ ਖੜ ਕੇ ਨਹੀਂ ਬਹੁਤ ਸਾਰੀਆਂ ਥਾਵਾਂ ਤੇ ਡਿਬੇਟਾਂ ਦੇ ਵਿੱਚ ਲੜਾਈ ਹੋਣੋ ਹੋਣੋ ਬਚੀ ਆ ਸੋ ਇੱਕੋ ਹੀ ਬੇਨਤੀ ਆ ਕਿ ਜੇ ਡਿਬੇਟ ਕਰਾਉਣੇ ਆ ਉਹਨਾਂ ਲੀਡਰਾਂ ਦੀ ਕਰਾਓ ਜਿਹੜੇ ਜਵਾਬ ਦੇ ਹੈਗੇ ਆ ਸੰਗਤ ਨੂੰ ਤੇ ਲੋਕਾਂ ਨੂੰ ਜਵਾਬ ਦੇ ਆ ਜਿਨ੍ਹਾਂ ਨੇ ਵੋਟਾਂ ਲੈਣੀਆਂ ਜਿਹੜੇ ਰਾਜਨੀਤੀਏ ਕਰਦੇ ਆ ਉਹਨਾਂ ਨੂੰ ਜਿਹੜਿਆ ਉਹ ਸਵਾਲ ਕੀਤੇ ਜਾਣ ਉਹਨਾਂ ਤੋਂ ਜਵਾਬ ਲੈ ਜਾਣ ਸੰਗਤ ਦੇ ਵਿੱਚ ਆਮ ਲੋਕਾਂ ਦੇ ਵਿੱਚ ਕਿਉਂਕਿ ਆਮ ਲੋਕਾਂ ਨੇ ਜਿਹੜਾ ਉਹਨਾਂ ਨੂੰ ਜਿਤਾ ਕੇ ਜਿਹੜਾ ਉਹ ਕਿਸੇ ਨੂੰ ਐਮਪੀ ਬਣਾਇਆ ਕਿਸੇ ਨੂੰ ਐਮਐਲਏ ਬਣਾਇਆ ਤੇ ਕਿਸੇ ਨੂੰ ਸੀਐਮ ਬਣਾਇਆ ਸੋ ਮਸਲਾ ਇੱਥੇ ਇਹੀ ਆਉਂਦਾ ਕਿ ਲੀਡਰ ਇੱਕੋ ਥਾਲੀ ਦੇ ਵਿੱਚ ਤੇ ਆਮ ਲੋਕ ਆਪਸ ਵਿੱਚ ਲੜੀ ਜਾਂਦੇ ਆ ਸੋ ਆਮ ਲੋਕਾਂ ਦੀ ਲੜਾਈ ਅੱਜ ਕੱਲ ਜਮੀਨਾਂ ਦੀ ਲੜਾਈ ਨਹੀਂ ਰਹੀ ਅੱਜ ਕੱਲ ਸਿਰਫ ਉਹ ਲੜਾਈ ਰਹਿ ਗਈ ਕਿ ਤੂੰ ਪਾਲੀ ਤੂੰ ਕਾਂਗਰਸ ਤੂੰ ਭਾਜਪੀ ਤੂੰ ਫਲਾਨਾ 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 ਸੋ ਨੌਜਵਾਨਾਂ ਨੂੰ ਵੀ ਬੇਨਤੀ ਆ ਕਿ ਗਰਾਊਂਡ ਲੈਵਲ ਦੇ ਉੱਤੇ ਸੀ ਲੀਡਰਾਂ ਦੇ ਤੁਸੀਂ ਬਹੁਤ ਜਿਹੜਾ ਵਰਤੇ ਗਏ ਹੋ ਹੁਣ ਤੱਕ ਤੁਹਾਨੂੰ ਪਰਚੇ ਮਿਲੇ ਆ ਤੁਹਾਨੂੰ ਨਸ਼ਾ ਮਿਲਿਆ ਹੋਰ ਤੁਹਾਨੂੰ ਕੱਖ ਨਹੀਂ ਮਿਲਿਆ ਸੋ ਔਰ ਆਲ ਮਿਲ ਕੇ ਜਿਹੜਾ ਰਹੀਏ ਰਹਿਣ ਦੀ ਕੋਸ਼ਿਸ਼ ਕਰੀਏ ਤੇ ਲੀਡਰਾਂ ਦੀ ਚਾਲ ਤੋਂ ਜਿਹੜਾ ਬਚ ਗਏ ਤੇ ਕਿਸਾਨੀ ਦੇ ਵਿੱਚ ਥੋੜੀ ਆਪਣੀ ਯੂਨੀਅਨ ਨੌਜਵਾਨਾਂ ਦੀ ਕਿਸਾਨ ਯੂਨੀਅਨ ਜਥੇਬੰਦੀ ਕਿਸਾਨ ਯੂਨੀਅਨ ਇਕਤਾ ਫਤਿਹ ਆਲ ਇੰਡੀਆ ਜਿਹੜੀ ਖਾਸ ਕਰਕੇ ਨੌਜਵਾਨਾਂ ਲਈ ਬਣਾਈ ਗਈ ਹੈ ਕਿਉਂ ਕਿਉਂਕਿ ਨੌਜਵਾਨਾਂ ਨੂੰ ਕਿਤੇ ਵੀ ਥਾਂ ਨਹੀਂ ਮਿਲਦੀ ਉਹਨਾਂ ਨੂੰ ਮੂਹਰੇ ਨਹੀਂ ਕੀਤਾ ਜਾਂਦਾ ਇਸ ਜਥੇਬੰਦੀ ਦੇ ਵਿੱਚ ਸੂਝਵਾਨ ਲੋਕਾਂ ਨੇ ਸਿਆਣੇ ਬਜ਼ੁਰਗ ਲੋਕਾਂ ਨੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਜਿਹੜਾ ਨੌਜਵਾਨਾਂ ਨੂੰ ਮੂਰੇ ਕੀਤਾ ਉਹਨਾਂ ਦਾ ਧੰਨਵਾਦ ਕਰਦੇ ਆ ਤੇ ਵੱਧ ਤੋਂ ਵੱਧ ਨੌਜਵਾਨ ਜਿਹੜੇ ਉਹ ਜੁੜੋ ਤਾਂ ਕਿ ਤੁਹਾਨੂੰ ਕਿਸੇ ਦੇ ਹੱਥੇ ਨਾ ਚੜਨਾ ਪਵੇ ਤੁਹਾਡੇ ਕੰਮ ਆਪ ਹੋਣ ਤੁਸੀਂ ਆਪ ਉੱਥੇ ਮੂਰੇ ਹੋ ਤੁਹਾਡੇ ਕੋਲੇ ਅਹੁਦੇਦਾਰੀ ਹੋਵੇ ਨਾ ਕਿ ਤੁਸੀਂ ਕਿਸੇ ਤੋਂ ਕਵਾਉਣ ਦੀ ਲੋੜ ਪਵੇ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ